ਚੋਂ ਮਾਈਨਸ ਹੋ ਕੇ ਬਿੱਲ ਆਊਗਾ।
ਦੇਖੋ, S C, B C, B P L, freedom fighter ਜਿੰਨੇ ਪਰਿਵਾਰ, ਜੇ ਉਹਨਾਂ ਦਾ ਛੇ ਸੌ ਦਸ ਯੂਨਿਟ ਉਹਨਾਂ ਨੇ ਕਰ ਲਿਆ ਤੇ ਸਿਰਫ ਦਸ ਯੂਨਿਟ ਦਾ ਬਿੱਲ ਆਊਗਾ, ਸਿਰਫ ਦਸ ਦਾ।
ਜੀ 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 ਜੀ।
ਜੇ ਛੇ ਸੌ ਪੱਚੀ ਹੋ ਗਿਆ, ਪੱਚੀ ਦਾ ਹੋਊਗਾ।
ਤੇ ਜਨਰਲ ਕੈਟਾਗਰੀ ਨੇ?
ਨਹੀਂ ਨਹੀਂ, ਜਿਹਨੇ ਪੰਜ ਏਸੀ ਲਾਏ ਹੋਏ ਨੇ ਘਰੇ, ਉਹ ਤਾਂ ਫਿਰ ਇਹ ਉਮੀਦ ਨਾ ਕਰੇ ਨਾ।
ਜੀ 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 ਜੀ। ਹੂੰ ਹੂੰ
ਪੰਜ ਏਸੀ ਚੱਲਦੇ ਨੇ, ਸਰਦੀਆਂ 'ਚ ਹੀਟਰ ਚੱਲਦੇ ਨੇ, ਗੀਜ਼ਰ ਚੱਲਦੇ ਨੇ, ਫਿਰ ਇੰਨਾ ਕੁ ਤਾਂ ਘੱਟੋ ਘੱਟ ਉਹਨਾਂ ਨੂੰ ਵੀ ਬਣਦਾ ਨਾ ਪੰਜਾਬ ਲਈ ਕਿ ਕੁਛ ਤਾਂ ਕਰਨ ਉਹ ਪੰਜਾਬ ਵਾਸਤੇ।
ਹੂੰ ਜੀ ਜੀ ਜੀ। ਹੂੰ
ਜੇ ਜੇ ਪਰਮਾਤਮਾ ਨੇ ਕੁਛ ਦਿੱਤਾ, ਏਸੀ ਲਵਾਉਣ ਜੋਗੇ ਹੋਏ ਹੋ, ਗੀਜ਼ਰ ਲਵਾਉਣ ਜੋਗੇ ਹੋਏ ਹੋ, ਤਾਂ ਥੋੜਾ ਜਿਹਾ ਦਸਵੰਧ ਵੀ ਕੱਢ ਲੈਣ।
ਜੀ। ਠੀਕ ਹੈ ਜੀ, ਸੋ ਇਹ ਸਨ ਸਾਡੇ ਨਾਲ ਸੀਐਮ ਭਗਵੰਤ ਮਾਨ, ਜਿਨ੍ਹਾਂ
ਬਿਲਕੁਲ। ਦੇਖੋ, ਸੀਐਮ ਭਗਵੰਤ ਮਾਨ ਸਰ।
ਆ ਮਾਈਕ ਫੜੋ, ਮਾਈਕ ਫੜੋ ਮੈਡਮ, ਮਾਈਕ।
ਮਾਈਕ ਜੀ ਸਰ।
ਅੱਜ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਹੋਈ।
ਜੀ।
ਜੋ ਅਸੀਂ ਕਿਹਾ ਸੀ, ਅਰਵਿੰਦ ਕੇਜਰੀਵਾਲ ਜੀ ਉਸ ਵੇਲੇ ਪ੍ਰੈਸ ਕਲੱਬ Chandigarh ਚ ਆਏ ਸੀ, ਤੁਸੀਂ ਵੀ ਸ਼ਾਇਦ ਉਹਨਾਂ ਨੂੰ ਕਵਰ ਕੀਤਾ ਹੋਣਾ, ਤੇ ਅਸੀਂ ਕਿਹਾ ਸੀਗਾ ਕਿ ਤਿੰਨ
ਜੀ। ਜੀ।
ਮੈਡਮ, ਅੱਗੇ ਕਰ ਦਿਓ ਮਾਈਕ।
ਸੌ ਯੂਨਿਟ ਪਰ ਅਸੀਂ ਫ੍ਰੀ ਕਰਾਂਗੇ,
ਵਨੀਤ, ਮਾਈਕ ਥੋੜਾ ਨੀਚੇ ਕਰੀ ਭਾਈ।
ਜੀ।
ਬਿਜਲੀ ਮੁਫਤ ਕਰਾਂਗੇ।
ਜੀ।
ਮੈਡਮ, ਮਾਈਕ ਅੱਗੇ ਕਰ ਦਿਓ।
ਅਸੀਂ ਜਗ੍ਹਾ ਜਗ੍ਹਾ ਚੋਣ ਪ੍ਰਚਾਰ 'ਚ ਜਾ ਕੇ ਵੀ ਇਹ ਗੱਲ ਕਹੀ
ਜੀ।
ਤੇ ਅਸੀਂ ਇੱਕ ਜੁਲਾਈ ਤੋਂ ਤਿੰਨ ਸੌ ਯੂਨਿਟ ਪਰ ਮੰਥ ਤੇ ਛੇ ਸੌ ਯੂਨਿਟ ਪਰ ਬਿਲਿੰਗ ਸਾਈਕਲ, ਕੋਈ ਦੋ
ਥੋੜਾ ਕੈਮਰਾ
ਜੀ
ਮਹੀਨੇ ਦਾ ਬਿੱਲ ਆਉਂਦਾ,
ਜੀ ਜੀ
ਜੀ ਜੀ ਬਿਲਕੁਲ।
ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਮਿਲੂਗੀ। ਅੱਜ ਕੈਬਨਿਟ ਦੇ ਵਿੱਚੋਂ ਤੇ ਮੋਹਰ ਲੱਗ ਗਈ ਹੈ,
ਜੀ।
ਉਹ ਜਿਹੜਾ ਫੈਸਲਾ ਲਾਗੂ ਹੋ ਚੁੱਕਿਆ,
ਜੀ
ਜੀ।
ਠੀਕ ਹੈ। ਤੇ ਕੋਈ ਕਿਲੋਵਾਟ ਦੀ ਕੰਡੀਸ਼ਨ ਨਹੀਂ ਹੈਗੀ। ਪਹਿਲਾਂ ਕੀ ਸੀਗਾ ਕਿ ਜੇ ਐਸਸੀ ਪਰਿਵਾਰ ਹੈ ਪਰ ਇੱਕ ਕਿਲੋਵਾਟ,
ਜੀ ਜੀ ਜੀ।
ਯਾਰ, ਕੈਮਰਾ ਪੂਰਾ
ਜਿਹੜਾ ਪਰਿਵਾਰ ਛੇ ਸੌ ਯੂਨਿਟ ਤੋਂ ਘੱਟ ਖਪਤ ਕਰ ਰਿਹਾ ਹੈ, ਉਹ ਤਾਂ ਫਿਰ ਇਹਦਾ ਮਤਲਬ ਪਹਿਲੇ ਹੀ ਇੱਕ ਕਿਲੋਵਾਟ ਹੀ ਹੋਊਗਾ।
ਹੂੰ ਜੀ ਬਿਲਕੁਲ।
ਜੀ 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 ਜੀ।
ਦੋ ਪੱਖੇ ਇੱਕ ਬੱਲਬ, ਦੋ ਬੱਲਬ ਇੱਕ ਪੱਖਾ। ਸੋ ਕੋਈ ਕਿਲੋਵਾਟ ਦੀ ਲਿਮਿਟ ਨਹੀਂ।
ਲਿਮਿਟ ਕੋਈ ਜਿੰਨੇ ਵੀ ਘਰੇਲੂ ਉਪਭੋਗਤਾ
ਨੋ।
ਕੈਪਿੰਗ ਹਟਾ ਦਿੱਤੀ ਪੂਰੀ।
ਸਾਰਿਆਂ ਲਈ ਜਿੰਨੇ।
S C, B C, freedom fighter, B P L, general category ਵੀ ਜਿਹੜੇ ਬਿਲੋ ਪਾਵਰਟੀ ਲਾਈਨ ਨੇ, ਸਾਰਿਆਂ ਨੂੰ ਛੇ ਸੌ ਯੂਨਿਟ ਬਿਜਲੀ ਪੰਜਾਬ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ
ਹੂੰ ਜੀ ਜੀ। ਹੂੰ
ਜੀ ਜੀ
ਫ੍ਰੀ ਮਿਲੂਗੀ, ਛੇ ਸੌ ਯੂਨਿਟ ਪਰ ਬਿੱਲ,
ਪਰ ਬਿੱਲ।
ਹੂੰ
ਪਰ ਬਿੱਲ। ਤੇ ਮੈਂ ਉਮੀਦ ਕਰਦਾ ਕਿ ਇਸ ਫੈਸਲੇ ਨਾਲ ਸ਼ਾਇਦ, ਜਿਵੇਂ Delhi 'ਚ ਫੈਸਲਾ ਕੀਤਾ ਸੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿ ਵੀਹ ਹਜ਼ਾਰ ਲੀਟਰ ਪਾਣੀ ਫ੍ਰੀ ਕਰਤਾ ਸੀ, ਲੋਕਾਂ ਨੇ ਪਾਣੀ ਵੀਹ ਹਜ਼ਾਰ ਤੋਂ ਥੱਲੇ ਰੱਖਣ ਲਈ ਘੱਟ ਖਪਤ ਹੋ ਗਈ, ਪੈਂਤੀ ਪਰਸੈਂਟ ਕੰਜ਼ੰਪਸ਼ਨ ਘਟ ਗਈ ਸੀ।
ਜੀ। ਖਪਤ, ਬਿਲਕੁਲ। ਬਿਲਕੁਲ।
ਜੀ।
ਮੈਨੂੰ ਉਮੀਦ ਹੈ ਕਿ ਇਸ ਫੈਸਲੇ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਔਰ ਜੋ ਅਸੀਂ ਵਾਅਦਾ ਕੀਤਾ ਸੀ ਉਹ ਪੂਰਾ ਕਰਾਂਗੇ।
ਜੀ। ਮਾਨ ਸਾਹਿਬ, ਬੋਝ ਕਿੰਨਾ ਪਏਗਾ?
ਮਾਨ ਸਾਹਿਬ, ਛੇ ਸੌ ਯੂਨਿਟ ਦਾ ਜਿਹੜੀ ਗੱਲ ਕੀਤੀ ਜਾ ਰਹੀ ਕਿ ਛੇ ਜੀ।
ਬੋਝ ਕਿੰਨਾ ਪਏਗਾ ਸਰਕਾਰ ਦੇ ਰੈਵਨਿਊ ਤੇ?
ਬਿਜਲੀ ਬੋਰਡ ਸਰਕਾਰ ਤੇ ਕਿੰਨਾ?
ਕਿਉਂਕਿ
ਮੈਡਮ,
ਰੈਵਨਿਊ ਦਾ
ਸਿੱਧੇ ਤੌਰ ਤੇ
ਪਿੱਛੇ ਰਹੋ, ਪਿੱਛੇ ਰਹੋ।
ਬੋਝ ਕਿੰਨਾ ਰਹੇਗਾ?
ਪੀਐਸਪੀਐਲ ਜਿਹੜੀ ਹੈ ਪਹਿਲਾਂ ਵੀ ਘਾਟੇ ਦੇ ਵਿੱਚ ਸੀ।
ਸਰ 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 ਜੇ ਨੀਅਤ ਸੱਚੀ ਹੋਵੇ ਤਾਂ ਬੋਝ ਲਫ਼ਜ਼ ਹੁਣ
ਹਾਂ
ਮੈਮ, ਮਾਈਕ ਕਰਿਓ।
ਬੰਦ ਕਰ ਦਿਓ।
ਜੀ।
ਦੀਦੀ, ਤਿੰਨ ਮਾਈਕ ਕਿੱਦਾਂ ਦੇ ਮੈਨੂੰ ਭਾਰ ਨਹੀਂ ਚੱਕ ਪਾਉਂਗੇ।
ਜਦੋਂ ਤੁਸੀਂ
ਅੱਗੇ ਨਹੀਂ ਕਰ ਪਾਏਗੀ ਉਹ ਵੇਟ, ਤੂੰ ਵਿਚਾਰੀ ਪਕੜੇ।
ਲੀਕੇਜ ਬੰਦ ਕਰਤੀ, ਭ੍ਰਿਸ਼ਟਾਚਾਰ ਬੰਦ ਕਰਤਾ, ਮਾਫੀਆ
ਜੀ। ਹੂੰ।
ਤੋਂ ਛੁਟਕਾਰਾ ਦਵਾਤਾ, ਫਿਰ ਬੋਝ ਨਹੀਂ ਹੁੰਦਾ।
ਜੀ। ਮਾਨ ਸਾਹਿਬ, ਮਾਨ ਸਾਹਿਬ ਇੱਕ।
ਮਾਨ ਸਾਹਿਬ, ਇੱਕ ਹੀ ਸਵਾਲ ਹੈ।